ਅੱਜ ਹਲਕਾ ਡੇਰਾ ਬਾਬਾ ਨਾਨਕ ਅੰਦਰ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਉਸ ਵੇਲੇ ਵੱਡਾ ਝਟਕਾ ਲੱਗਾ, ਜਦੋਂ ਸਵਰਗਵਾਸੀ ਪ੍ਰਕਾਸ਼ ਸਿੰਘ ਬਾਦਲ ਦੇ ਬਹੁਤ ਹੀ ਨਜ਼ਦੀਕੀ ਸਾਥੀ ਸਵਰਗਵਾਸੀ ਡਾਕਟਰ ਜੋਧ ਸਿੰਘ ਖੁਸ਼ਹਾਲਪੁਰ ਦਾ ਪਰਿਵਾਰ ਨੇ ਆਮ ਆਦਮੀ ਪਾਰਟੀ ਦੀਆਂ ਗਤੀਵਿਧੀਆਂ ਤੋਂ ਪ੍ਰਭਾਵਿਤ ਹੋ ਕੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਦੀ ਅਗਵਾਈ ਕਬੂਲਦਿਆਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। ਇਸ ਮੌਕੇ ਗੁਰਦੀਪ ਸਿੰਘ ਰੰਧਾਵਾ ਵੱਲੋਂ ਡਾਕਟਰ ਜੋਧ ਸਿੰਘ ਖੁਸ਼ਹਾਲਪੁਰ ਦੇ ਪੁੱਤਰ ਸੁਰਜੀਤ ਸਿੰਘ ਖੁਸ਼ਹਾਲਪੁਰ, ਹਰਦੀਪ ਸਿੰਘ ਖੁਸ਼ਹਾਲਪੁਰ ਅਤੇ ਉਹਨਾਂ ਦੇ ਪੋਤਰਿਆਂ ਨੂੰ ਆਮ ਆਦਮੀ ਪਾਰਟੀ ਦੇ ਨਿਸ਼ਾਨ ਵਾਲੇ ਸਰੋਪੇ ਪਾ ਕੇ ਪਾਰਟੀ ਵਿੱਚ ਜੀ ਆਇਆਂ ਕਿਹਾ। ਗੁਰਦੀਪ ਸਿੰਘ ਰੰਧਾਵਾ ਕਿ ਪਾਰਟੀ ਵਿੱਚ ਹਰ ਇੱਕ ਸ਼ਾਮਲ ਹੋਣ ਵਾਲੇ ਵਿਅਕਤੀ ਦਾ ਬਣਦਾ ਮਾਨ ਸਨਮਾਨ ਕੀਤਾ ਜਾਵੇਗਾ। ਇਸ ਮੌਕੇ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਕਿ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ ਤੇ ਲੋਕ ਇਸ ਵਾਰ ਸੂਬੇ ਵਿੱਚ ਲੋਕ ਸਭਾ ਦੀਆਂ ਤੇਰਾਂ ਤੇਰਾਂ ਸੀਟਾਂ ਜਿਤਾ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ ਪੂਰਾ ਕਰਨਗੇ। ਉਹਨਾਂ ਹੋਰ ਕੁਝ ਕੀ ਕਿਹਾ ਹੈ, ਖੁਦ ਉਹਨਾਂ ਦੀ ਜ਼ਬਾਨੀ ਸੁਣਦੇ ਹਾਂ। Bureau report, all Punjab news.
Aam Aadmi Party ਦਾ ਸਾਥ ਦੇਣ ਦਾ ਤੁਸੀਂ ਜਿਹੜਾ ਅੱਜ ਫੈਸਲਾ ਕੀਤਾ, ਕਿਸ ਤਰ੍ਹਾਂ ਦੇਖਦੇ ਜੀ?
ਅਸੀਂ ਜਿਹੜੀ ਆਮ ਪਾਰਟੀ ਦੀਆਂ ਹੈਗੀਆਂ ਪਾਲਿਸੀਆਂ, ਉਹਨਾਂ ਨੂੰ ਵੇਖ ਕੇ ਫੈਸਲਾ ਕੀਤਾ ਹੈ। ਚੰਗੀਆਂ ਪਾਲਿਸੀਆਂ।
ਸਰ, ਲੰਬਾ ਸਮਾਂ ਤੁਸੀਂ ਬਾਦਲ ਸਾਹਿਬ ਦੇ ਨਾਲ ਗੁਜ਼ਾਰਿਆ, ਐਸਾ ਕੀ ਚੰਗਾ ਲੱਗਾ ਤੁਹਾਨੂੰ?
ਹਾਂ। ਆਮ ਪਾਰਟੀ ਦੀਆਂ ਜਿਹੜੀਆਂ ਨਿਰਪੱਖ ਪਾ- ਪਾਲਿਸੀ ਜਿਹੜੀ ਆ, ਆ, ਉਹ- ਉਹਨਾਂ ਕਰਕੇ ਫੈਸਲਾ ਕੀਤਾ ਹੈ।
ਪੂਰਾ ਡਟ ਕੇ ਸਾਥ ਦਓਗੇ ਫਿਰ?
ਡਟ ਕੇ ਸਾਥ ਦਾਂਗੇ।
ਅਕਾਲੀ ਦਲ ਦਾ ਥੰਮ, ਬੜਾ ਵੱਡਾ ਟਕਸਾਲੀ ਪਰਿਵਾਰ, ਸਵਰਗਵਾਸੀ ਸਰਦਾਰ ਡਾਕਟਰ ਜੋਧ ਸਿੰਘ ਜੀ, ਸਾਬਕਾ ਐਮਐਲਏ ਡੇਰਾ ਬਾਬਾ ਨਾਨਕ, ਉਹਨਾਂ ਦੇ ਪਰਿਵਾਰ 'ਚ ਅੱਜ ਮੈਂ ਆਇਆ। ਇਸ ਪਰਿਵਾਰ ਨੇ ਜਿਹਨੇ ਬੜਾ ਲੰਮਾ ਸਮਾਂ ਅਕਾਲੀ ਦਲ ਦੀ ਸੇਵਾ ਕੀਤੀ ਆ, ਅਕਾਲੀ ਦਲ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ। ਤਾਂ ਮੈਨੂੰ ਬੜੀ ਖੁਸ਼ੀ ਆ ਕਿ ਜਦੋਂ ਐਸੇ ਪਰਿਵਾਰ ਇਹਨਾਂ ਪਾਰਟੀਆਂ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਚ ਆਉਣਗੇ, ਤਾਂ ਸਾਫ਼-ਸਾਫ਼ ਸੰਕੇਤ ਆ ਕਿ ਪੰਜਾਬ 'ਚ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਨੇ ਤੇਰਾਂ ਜ਼ੀਰੋ ਦਾ ਨਾਅਰਾ ਦਿੱਤਾ ਹੈ, ਉਹ ਇੱਕ ਸੌ ਇੱਕ ਪਰਸੈਂਟ ਜਿਹੜਾ ਪੂਰਾ ਹੋਣ ਜਾ ਰਿਹਾ।
ਰੰਧਾਵਾ ਸਾਹਿਬ, ਚੋਣਾਂ ਦਾ ਬਿਗਲ ਵੱਜ ਚੁੱਕਾ ਹੈ, ਆਪਣਾ ਮੁਕਾਬਲਾ ਕਿਹਦੇ ਨਾਲ ਮੰਨਦੇ ਜੀ ਆਪਣਾ?
ਸਾਡਾ ਮੁਕਾਬਲਾ ਜਦੋਂ ਆਪਾਂ ਕਹਿ ਹੀ ਤੇਰਾਂ ਜੀ ਤੇਰਾਂ ਜ਼ੀਰੋ ਦਿੱਤਾ ਹੈ, ਤਾਂ ਕਿਹਦਾ ਨਾਲ ਮੁਕਾਬਲਾ ਹੋਣਾ ਹੈ?
ਜਿਹੜਾ ਵੀ ਆ ਜਾਏ।
ਜਿਹੜਾ ਮਰਜ਼ੀ ਆ ਜੇ, ਮੁਕਾਬਲਾ ਕਿਸੇ ਨਾਲ ਹੈ ਹੀ ਨਹੀਂ। ਤੁਸੀਂ ਦੇਖ ਹੀ ਲਿਆ, ਅਕਾਲੀ ਦਲ ਦਾ ਹਾਲ ਦੇਖ ਲਿਆ, ਕੀ ਬਣਦਾ ਅਕਾਲੀ ਦਲ ਚ। ਅੱਜ ਕਾਂਗਰਸ ਦੇ ਜਿਹੜੀ ਪਾਰਟੀਆਂ ਜਿਹੜੇ ਪੁਰਾਣੇ ਲੰਮੇ ਸਮੇਂ ਕਾਂਗਰਸ 'ਚ ਰਹੇ, ਅੱਜ ਕਾਂਗਰਸ ਨੂੰ ਛੱਡ ਛੱਡ ਕੇ ਤਾਂ ਭੱਜਣ ਡਏ ਨੇ ਬਾਹਰ। ਜਿਨ੍ਹਾਂ ਦੇ ਲੀਡਰ ਹੀ ਖਤਮ ਹੋ ਗਏ ਨੇ, ਉਹਨਾਂ ਪਾਰਟੀਆਂ ਦਾ ਬਣਨਾ ਕੀ ਹੈ? ਇਹਨਾਂ ਲੀਡਰਾਂ ਦੀਆਂ ਤਾਂ ਜ਼ਮਾਨਤਾਂ ਜ਼ਬਤ ਕਰਾਉਣੀਆਂ ਪੰਜਾਬ ਦੇ ਲੋਕਾਂ ਨੇ।
ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ 'ਚ ਇੱਕ ਮੈਸੇਜ ਲਾਤਾ ਹੈ, ਦੋ ਸਾਲ ਦੇ ਕੰਮ ਜਿਹੜੇ ਪੰਜਾਬ ਦੇ ਲੋਕਾਂ ਦੇ ਆਪਾਂ ਕੀਤੇ ਨੇ, ਉਹਨਾਂ ਨੂੰ ਦੇਖ ਕੇ ਵੋਟ ਪਾਉਣੀ ਆ। ਜੇ ਤੁਹਾਨੂੰ ਕੰਮ ਪਸੰਦ ਆ ਤਾਂ ਵੋਟ ਪਾਓ, ਜੇ ਨਹੀਂ ਪਸੰਦ ਤਾਂ ਨਾ ਪਾਓ। ਹੈ ਕੋਈ ਐਸਾ ਲੀਡਰ, ਚਾਹੇ ਬੀਜੇਪੀ ਦਾ ਹੋਵੇ, ਚਾਹੇ ਅਕਾਲੀ ਦਲ ਦਾ ਹੋਵੇ ਜਾਂ ਕਾਂਗਰਸ ਦਾ, ਜਿਹੜਾ ਇਹ ਕਹਿੰਦਾ ਹੋਵੇ ਵੀ ਜੇ ਅਸੀਂ ਪਿਛਲੇ ਲੰਮੇ ਸਮੇਂ 'ਚ ਪੰਜਾਬ 'ਚ ਰਾਜ ਕੀਤੇ ਨੇ, ਜੇ ਉਹ ਰਾਜ ਨੂੰ ਵੇਖ ਕੇ ਜੇ ਸਾਡੇ ਵੋਟ ਦਾ ਹੱਕ ਦਾ ਪਾਓ, ਨਹੀਂ ਤੇ ਸਾਨੂੰ ਨਾ ਪਾਓ? ਕੋਈ ਇੱਕ ਲੀਡਰ ਪੰਜਾਬ 'ਚ ਇਹੋ ਜਿਹਾ ਹੋਵੇ ਤਾਂ ਮੈਂ ਉਸ ਗੱਲ ਦਾ ਤੁਹਾਡਾ ਦੇਣਦਾਰ ਹਾਂ।
ਰੰਧਾਵਾ ਸਾਹਿਬ, ਤੁਹਾਡਾ ਸੈਮੀਫਾਈਨਲ ਹੈ, ਸੈਮੀਫਾਈਨਲ ਕਬੱਡੀ ਪਾਉਣ ਨੂੰ ਫਿਰ ਤਿਆਰ ਜੇ?
ਕਬੱਡੀਆਂ ਤਾਂ ਮੈਂ ਪਾਉਂਦਾ ਹੀ ਰਿਹਾ, ਹੁਣ ਮੈਨੂੰ ਕਬੱਡੀਆਂ ਦੀ ਕਿਹੜੀ ਜਾਂਚ ਭੁੱਲ ਗਈ ਹੈ?
ਹਾਂਜੀ।
ਜਿਹੜੀਆਂ ਕਬੱਡੀਆਂ ਉਹਨਾਂ ਬਾਈ 'ਚ ਪਾਈਆਂ, ਹੁਣ ਰਿਜ਼ਲਟ ਤਾਂ ਚੌਵੀ 'ਚ ਬਣਨਾ ਉਸ ਕਬੱਡੀ ਦਾ। ਇਹ ਤਾਂ ਹੁਣ ਇੱਕ ਉਹ ਤਾਂ ਸੈਮੀ ਫਾਈਨਲ ਖੇਡਿਆ ਮੈਂ, ਹੁਣ ਫਾਈਨਲ ਖੇਡਣਾ, ਤਾਂ ਫਾਈਨਲ 'ਚ ਜਿਹਨੇ ਜਿੱਤਣਾ ਉਹੀ ਜਿੱਤਦਾ, ਸੈਮੀ ਫਾਈਨਲ ਵਾਲਾ ਤਾਂ ਕੋਈ ਜਿੱਤਦਾ ਨਹੀਂ।